ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟਰੈਕਸ਼ਨਿਸਟ ਜਿਹੜਾ ਰੈਕਟ ਮਾਡਿਊਲ ਕਹਿ ਸਕਦੇ ਹੋ ਬਸਟ ਕੀਤਾ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕੀਤਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਇਟ ਹਾਲ ਦੀ ਬੋਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਰੋਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਨ ਨੰਬਰਸ ਤੋਂ ਜਿਹੜੇ ਆ ਫੋਨ ਆ ਰਹੇ ਸੀਗੇ ਐਫ ਆਈ ਆਰ ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਿਆਂ ਨੇ ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਜਿਹੜਾ ਸਾਈਟ ਜਿੱਥੇ ਹੈਗੀ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤਪਾਲ ਅਮਨਦੀਪ ਵਿਲੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ 1 ਦੀ ਸਾਡੀ ਪਾਰਟੀ ਨਾਲ ਸੀ ਦੂਜਾ ਹੈਗਾ ਸਿਮਰਤਪਾਲ son of ਸਰਬਜੀਤ ਸਿੰਘ ਸੱਦੋਕੇ ਦਾ ਹੀ ਹੈ ਥਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਪੈਣੀ মিয়া ਖਾਂ ਡਿਸਟ੍ਰਿਕਟ ਗੁਰਦਾਸਪੁਰ ਇਹ ਇਹ ਸਿਮਰਤਪਾਲ ਏਰੀਆ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰੇ ਪਿੰਡ ਤੋਂ ਪੀਐਸ ਕਰੰਡਾ ਅੰਮ੍ਰਿਤਸਰ ਰੂਰਲ ਇਹ ਦੋਨੋਂ ਜਿਹੜੇ ਆ ਇਹ ਬਾਉਂਸਰ ਦਾ ਕੰਮ ਕਰ ਰਿਆ ਸੀ ਸਿਮਰਤਪਾਲ ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰਸ਼ਨ ਜਿਹੜੀ ਹੈ ਇੱਕ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਇਹ ਸਾਰੀ ਇਨਫੋਰਮੇਸ਼ਨ ਕੋਲਰ ਨੂੰ ਦੇ ਰੇ ਸੀ ਕੋਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ ਯੂਰਪ ਦੇ ਵਿੱਚ ਸੁਖਦੇਵ ਸਿੰਘ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਹੀ ਇਹ ਸਾਰੀਆਂ ਜਿਹੜੀਆਂ ਫਰੋਤੀ ਦੀਆਂ ਕੋਲਾਂ ਉੱਥੋਂ ਆਪ ਕੀਤੀਆਂ ਤੇ ਫਰੋਤੀਆਂ ਮੰਗੀਆਂ ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨਟੋਰੀਅਸ ਗੈਂਗਸਟਰ ਹੈ ਡੋਨੀ ਬਲ ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜਿਆਦਾ ਪ੍ਰੈਸ਼ਰ ਬਣੇ ਔਰ ਇਹਦੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ ਹਰਪ੍ਰੀਤ ਏਲੀਸ ਹੈਪੀ ਤੇ ਸਿਮਰਤਪਾਲ ਲਈਏ ਸਿਮਰਨ ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਆ ਸੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆਂ ਦੇ ਆਊਟਸਕਰਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ ਤੇ 45 ਬੋਰ ਦਾ ਇੱਕ ਪਿਸਤਲ ਮਿਲਿਆ ਤੇ ਜਦੋਂ ਇਹ ਪਿਸਤਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋ ਕੇ ਉਨੂੰ ਖੋਣ ਦੀ ਕੋਸ਼ਿਸ਼ ਕੀਤੀ ਔਰ ਉਥੇ ਇਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲੱਤੇ ਲੱਗਿਆ ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜੇਰੇ ਇਲਾਜ ਹੈ ਪੁਛ ਕੇ ਤਿਆਰੀ ਹੈ ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਜ਼ਦ ਕੀਤੇ ਗਏ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ ਬਿਕੋਜ਼ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਬਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਹੈ ਜਿੱਦਾਂ ਕਿ ਸਾਡੀ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਫਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿੱਦਾਂ ਕਿ ਸਹਿਮ ਫੈਲ ਦਾ ਸੋਸਾਇਟੀ ਚ ਉਹਨੂੰ ਬਿਲਕੁਲ ناکਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਔਰ ਐਸ ਕੀਤਾ ਗਿਆ ਸਰ ਇਹਦੇ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਿਆ ਤੇ ਕਿੰਨੇ ਵਜੇ ਦੀ ਘਟਨਾ ਹੈ ਇਹ तकरीबन 4:30 ਦੇ ਕਰੀਬ ਦੀ ਘਟਨਾ ਹੈ ਜੀ ਹਾਂਜੀ ਤੇ ਗੋਲੀ ਇਹ ਤਾਂ ਜਿਹੜੀ ਹੈ 9mm ਕਾਰਬਾਈਨ ਖੋ ਹੀ ਲਈ ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ ਚ ਕੀਤਾ ਤੇ ਉਹਦੇ ਇਹ ਜਿਹੜਾ ਰੈਟਲੀਐਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ ਸਾਡੇ 4:30 ਵੀ ਆਦੀ ਹੈ ਇਹ ਕਮਰੇ ਸੀ ਜਿੱਥੇ ਬਿਕੋਜ਼ ਇਹਨਾਂ ਨੂੰ ਸ਼ੱਕ ਸੀ ਕਿ ਉਹ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ ਚੈਪੁਰ ਕਰਾਈ ਜਾਵੇ ਨਹੀਂ ਨਹੀਂ ਆਪਣੀ ਗੱਡੀ ਚ ਹੀ ਸੀਗੇ ਜੀ ਫਰੀਜ਼ਾ ਗੱਡੀ ਐ ਔਰ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਟਲ ਕਿੱਥੋਂ ਆਇਆ ਕੀ ਹੋਇਆ ਸਰ ਜ਼ਿਆਦਾ ਲੁੱਟਖੋਆ ਸਵੇਰੇ 4 ਤੋਂ 5 ਜਾਂ 6 ਦੇ ਵਿਚਕਾਰ ਲੱਗਦਾ ਕਿ ਅੱਜ ਵੀ ਇਹਨਾਂ ਨੇ ਕਿਸ ਘਟਨਾ ਨੂੰ ਇਲਜ਼ਾਮ ਦੇਣਾ ਸੀ ਕਿਸੇ ਨੇ ਲੁੱਟਖੋਆ ਨਹੀਂ ਕਰਨੀ ਸੀ ਨਹੀਂ ਲੁੱਟਖੋਆ ਵਾਲੀ ਗੱਲ ਨਹੀਂ ਸੀਗੇ ਇਹਨਾਂ ਦਾ ਤਾਂ ਮੇਨ ਟਾਰਗੇਟ ਐਕਸਟਰਸ਼ਨ ਸੀਗਾ ਜੀ ਔਰ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਰੋਤੀ ਦੇ ਐਸੀ ਕੁਝ ਨਾ ਕੁਝ ਮਿਲ ਜਾਣੀ ਸਰ ਹੁਣ ਤਾਂ ਕਿੰਨੀਆਂ ਫਰੋਤੀਆਂ ਮੰਗ ਦਿੱਤੀਆਂ ਜੀ ਇਹ ਚੱਲ ਰਹੀ ਹੈ ਜਿਹੜੀ ਪੁੱਛਗਿੱਛ ਫਿਰ ਤੁਹਾਨੂੰ ਕਲੀਅਰ ਕਰਾਂਗੇ ਅਜੇ ਜਿਹੜਾ ਮੇਨ ਕੇਸ ਆਉ ਟ੍ਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ ਆਪ ਘੰਡੇ ਦੇ ਰਹਿਣ ਵਾਲੇ ਆ ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲੇ ਇਹਨਾਂ ਨੇ ਬੰਦੇ ਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਹੈ ਬੋਰਡ ਦੇ ਉੱਤੇ ਫਾਇਰਿੰਗ ਕਰਾਈ ਸਰ ਇਹ ਗੋਲੀ ਕਿੱਥੇ ਬਿੱਤੀ ਜੀ ਤੇ ਸੇਫ ਇਹਦੇ ਕਾਫ ਦੇ ਉੱਤੇ ਜੀ ਪਿੰਨੀ ਚ ਸਰ ਇੱਕੋ ਦੇ ਲੱਗੀ ਗੋਲੀ ਜੀ ਹਾਂਜੀ ਠੀਕ ਹੈ ਥੈਂਕ ਯੂ ਜੀ ਥੈਂਕ ਯੂ